ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਆਪਾਂ ਜਾਣਦੇ ਹਾਂ ਪੰਜਾਬੀ ਲੋਕ ਸਾਹਿਤ ਬਾਰੇ। ਪੰਜਾਬੀ ਲੋਕ ਗੀਤ ਪੰਜਾਬੀ ਸੱਭਿਆਚਾਰ ਦਾ ਅਟੁੱਟ ਅੰਗ ਹਨ, ਜੋ ਪੰਜਾਬੀਆਂ ਵੱਲੋਂ ਖੁਸ਼ੀ ਗਮੀ ਦੇ ਮੌਕੇ ਤੇ ਗਾਏ ਜਾਂਦੇ ਹਨ। ਸਧਾਰਨ ਸ਼ਬਦਾਂ ਵਿੱਚ ਲੋਕ ਗੀਤ ਤੋਂ ਭਾਵ ਹੈ ਲੋਕਾਂ ਦੁਆਰਾ ਰਚੇ ਗੀਤ। ਇਸ ਦੀ ਰਚਨਾ ਬਾਰੇ ਲੇਖਕ ਦਾ ਨਾਂ ਨਹੀਂ ਜੁੜਿਆ ਹੁੰਦਾ। ਇਸ ਦੇ ਕਈ ਰੂਪ ਹੁੰਦੇ ਹਨ, ਜਿਵੇਂ ਬੋਲੀ, ਘੋੜੀਆਂ, ਸੁਹਾਗ, ਸਿੱਠਣੀਆਂ, ਛੰਦ, ਲੋਰੀ, ਥਾਲ, ਧਮਾਲ, ਅਲੋਣੀਆਂ, ਕੀਰਨੇ ਆਦਿ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਹਰਿਆ ਦੀ। ਹਰਿਆ ਲੋਕ ਗੀਤ ਹੁੰਦੇ ਹਨ ਜੋ ਬੱਚੇ ਦੇ ਜਨਮ ਦੀ ਖੁਸ਼ੀ ਵਿੱਚ ਗਾਏ ਜਾਂਦੇ ਹਨ। ਹਰਿਆ ਦੇ ਸ਼ਬਦੀ ਅਰਥ ਹਨ ਮੌਲਣਾ ਜਾਂ ਵਧਣਾ ਫੁੱਲਣਾ, ਭਾਵ ਮਾਂ ਦੀ ਕੁੱਖ ਹਰੀ ਹੋਣੀ। ਬਾਲ ਮੁੰਡੇ ਦੇ ਜਨਮ ਸਮੇਂ ਹਰਿਆ ਲੋਕ ਗੀਤ ਗਾਇਆ ਜਾਂਦਾ ਹੈ। ਹੌਲੀ-ਹੌਲੀ ਕਈ ਥਾਈਂ ਨਵੇਂ ਜਨਮੇ ਮੁੰਡੇ ਨੂੰ ਹਰਿਆ ਕਿਹਾ ਜਾਣ ਲੱਗ ਪਿਆ ਤੇ ਅਜਿਹਾ ਕਹਿਣ ਵਿੱਚ ਮਾਣ ਵੀ ਮਹਿਸੂਸ ਕੀਤਾ ਜਾਂਦਾ ਸੀ ਤੇ ਖੁਸ਼ੀ ਵੀ। ਤੇ ਲੋਕ ਗਾਉਂਦੇ ਸੀ, ਹਰਿਆ ਨੀ ਮਾਏ, ਹਰਿਆ ਨੀ ਭੈਣੇ, ਹਰਿਆ ਤੇ ਭਾਗੀਂ ਭਰਿਆ, ਜਿੱਤ ਦਿਹਾੜੇ ਮੇਰਾ ਹਰਿਆ ਨੀ ਜੰਮਿਆ, ਸੋਈਓ ਦਿਹਾੜਾ ਭਾਗੀਂ ਭਰਿਆ। ਅੱਗੇ ਆਪਾਂ ਗੱਲ ਕਰਦੇ ਹਾਂ ਘੋੜੀਆਂ ਦੀ। ਵਿਆਹ ਸਮੇਂ ਮੁੰਡੇ ਦੇ ਘਰ ਗਾਏ ਜਾਣ ਵਾਲੇ ਗੀਤਾਂ ਨੂੰ ਘੋੜੀਆਂ ਆਖਦੇ ਹਨ। ਇਸ ਕਾਵਿ ਰੂਪ ਵਿੱਚ ਵਿਆਹ ਵਾਲੇ ਮੁੰਡੇ ਦੀ ਖੂਬਸੂਰਤੀ, ਮੁੰਡੇ ਦੇ ਪਰਿਵਾਰ ਦੀ ਸਮਾਜਿਕ, ਆਰਥਿਕ ਖੁਸ਼ਹਾਲੀ ਦਾ ਵੀ ਜ਼ਿਕਰ ਆਉਂਦਾ ਹੈ। ਉਸ ਦੇ ਚੰਗੇ ਨਸੀਬਾਂ ਦੀ ਵੀ ਗੱਲ ਹੁੰਦੀ ਹੈ। ਇੱਕ ਉਦਾਹਰਨ ਦੇਖਦੇ ਹਾਂ। ਨਿੱਕੀ ਨਿੱਕੀ ਬੂੰਦੀ ਨਿੱਕਿਆ ਮੀਂਹ ਵੇ ਵਰੇ, ਮਾਂ ਵੇ ਸੁਹਾਗਣ ਤੇਰੀ ਸ਼ਗਨ ਕਰੇ। ਅੱਗੇ ਆਉਂਦੇ ਨੇ ਸੁਹਾਗ। ਸੁਹਾਗ ਕੁੜੀ ਦੇ ਵਿਆਹ ਸਮੇਂ ਗਾਏ ਜਾਂਦੇ ਨੇ। ਕੁੜੀ ਦੇ ਪੇਕੇ ਘਰ ਗਾਏ ਜਾਣ ਵਾਲੇ ਗੀਤਾਂ ਨੂੰ ਸੁਹਾਗ ਕਿਹਾ ਜਾਂਦਾ ਹੈ। ਇਹ ਇੱਕ ਸਮੂਹਿਕ ਗਾਣ ਹੁੰਦਾ ਹੈ। ਸਮੂਹਿਕ ਗਾਣ ਉਹ ਹੁੰਦਾ ਹੈ ਜੋ ਇਕੱਠੇ ਹੋ ਕੇ ਗਾਇਆ ਜਾਂਦਾ ਹੈ। ਸੁਹਾਗ ਵਿੱਚ ਸਾਰੇ ਗੀਤ ਵਿਆਹੀ ਜਾਣ ਵਾਲੀ ਕੁੜੀ ਸੰਬੰਧੀ ਹੁੰਦੇ ਹਨ। ਇਸ ਵਿੱਚ ਵਿਆਹੀ ਜਾਣ ਵਾਲੀ ਕੁੜੀ, ਉਸ ਦੀਆਂ ਸੱਧਰਾਂ, ਵਰ ਘਰ ਦੀ ਲੋਚਾ, ਪੇਕੇ ਘਰ ਦੇ ਰਿਸ਼ਤਿਆਂ ਦੀ ਖੁਸ਼ਹਾਲੀ, ਕੁੜੀ ਦੀ ਸਿਫਤ ਅਤੇ ਰਿਸ਼ਤੇਦਾਰੀਆਂ ਦਾ ਜ਼ਿਕਰ ਹੁੰਦਾ ਹੈ। ਬਾਬੁਲ ਜਿਉਂ ਤਾਰਿਆਂ ਚੋਂ ਚੰਨ, ਚੰਨਾਂ ਵਿੱਚੋਂ ਕਾਨ ਕਨ੍ਹਈਆ ਵਰ ਲੋੜੀਏ। ਅਗਲਾ ਲੋਕ ਕਾਵਿ ਹੈ ਕਿੱਕਲੀ। ਕਿੱਕਲੀ ਬਾਲ ਅਵਸਥਾ ਵਿੱਚ ਗਾਇਆ ਜਾਣ ਵਾਲਾ ਲੋਕ ਕਾਵਿ ਰੂਪ ਹੈ। ਖੁਸ਼ੀ ਵਿੱਚ ਨੱਚਦੀਆਂ ਗਾਉਂਦੀਆਂ ਛੋਟੀਆਂ-ਛੋਟੀਆਂ ਕੁੜੀਆਂ ਜਦੋਂ ਆਪਸ ਵਿੱਚ ਹੱਥਾਂ ਦੀ ਕਰਿੰਗੜੀ ਪਾ ਕੇ ਗੋਲ ਚੱਕਰ ਵਿੱਚ ਘੁੰਮਦੀਆਂ ਹਨ ਤਾਂ ਆਪ ਮੁਹਾਰੇ ਬੋਲ ਉਹਨਾਂ ਦੇ ਮੂੰਹ ਵਿੱਚੋਂ ਨਿਕਲ ਆਉਂਦੇ ਹਨ। ਕਿੱਕਲੀ ਕਲੀਰ ਦੀ, ਪੱਗ ਮੇਰੇ ਵੀਰ ਦੀ, ਦੁਪੱਟਾ ਭਰਜਾਈ ਦਾ, ਫਿੱਟੇ ਮੂੰਹ ਜਮਾਈ ਦਾ।
ਅਗਲਾ ਲੋਕ ਕਾਵਿ ਹੈ ਥਾਲ। ਬਾਲਪਣ ਦੀਆਂ ਖੇਡਾਂ ਨਾਲ ਸੰਬੰਧਿਤ ਬਾਲ ਗੀਤ ਥਾਲ ਵੀ ਇੱਕ ਲੋਕ ਕਾਵਿ ਹੈ। ਇਸ ਵਿੱਚ ਸਰਲ ਕਿਸਮ ਦੇ ਕਾਵਿ ਟੋਟੇ ਜੋੜ ਕੇ ਮਨੋਰੰਜਨ ਕੀਤਾ ਜਾਂਦਾ ਹੈ। ਇਸ ਕਾਵਿ ਰੂਪ ਵਿੱਚ ਆਖਰੀ ਲਾਈਨ ਤੋਂ ਨਵੀਂ ਲਾਈਨ ਸ਼ੁਰੂ ਕਰ ਦਿੱਤੀ ਜਾਂਦੀ ਹੈ। ਇਸ ਦੇ ਆਰੰਭ ਜਾਂ ਅੰਤ ਵਿੱਚ ਥਾਲ ਸ਼ਬਦ ਦਾ ਇਸਤੇਮਾਲ ਹੁੰਦਾ ਹੈ, ਜਿਵੇਂ ਕਿ ਖੂਹ ਵਿੱਚ ਪਾਣੀ, ਮਾਂ ਮੇਰੀ ਰਾਣੀ, ਪਿਓ ਮੇਰਾ ਰਾਜਾ, ਹੇਠ ਘੋੜ ਤਾਜ਼ਾ, ਚਾਂਦੀ ਦੀਆਂ ਪੌੜੀਆਂ, ਸੋਨੇ ਦਾ ਦਰਵਾਜ਼ਾ, ਆਲ ਮਾਲ ਲੈ ਨੀ ਕੁੜੀਏ ਪਹਿਲਾ ਥਾਲ। ਅਗਲਾ ਕਾਵਿ ਰੂਪ ਹੈ ਲੋਰੀ। ਲੋਰੀ ਨੂੰ ਮਨੁੱਖ ਦਾ ਪਹਿਲਾ ਲੋਕ ਗੀਤ ਕਿਹਾ ਜਾਂਦਾ ਹੈ। ਲੋਰੀ ਮਮਤਾ ਭਿੱਜੇ ਬੋਲ ਹੁੰਦੇ ਹਨ। ਇੱਕ ਮਾਂ ਆਪਣੇ ਬੱਚੇ ਨੂੰ ਮਧੁਰ ਸੁਰ ਵਿੱਚ ਜੋ ਗੀਤ ਸੁਣਾਉਂਦੀ ਹੈ, ਉਹ ਲੋਰੀ ਹੁੰਦੀ ਹੈ। ਲੋਰੀ ਹਲਕਾ ਫੁਲਕਾ ਮਧੁਰ ਸੰਗੀਤ ਹੁੰਦਾ ਹੈ। ਛੋਟੇ ਬੱਚਿਆਂ ਨੂੰ ਬਰਾਉਣ ਲਈ ਜਾਂ ਉਹਨਾਂ ਨੂੰ ਸੁਆਉਣ ਲਈ ਮਾਵਾਂ, ਭੈਣਾਂ, ਤਾਈਆਂ, ਚਾਚੀਆਂ, ਮਾਸੀਆਂ ਗੋਦੀ ਵਿੱਚ ਬਿਠਾ ਕੇ ਹਿਲਾਉਂਦੀਆਂ ਹੋਈਆਂ ਨਾਲੋਂ ਨਾਲ ਲੋਰੀਆਂ ਦਿੰਦੀਆਂ ਹਨ। ਇਹਨਾਂ ਲੋਰੀਆਂ ਵਿੱਚ ਉਹਨਾਂ ਦੀਆਂ ਸੱਧਰਾਂ ਤੇ ਰੀਝਾਂ ਉਲੀਕੀਆਂ ਹੁੰਦੀਆਂ ਹਨ, ਜਿਵੇਂ ਦੇਵਾਂ ਲੋਰੀਆਂ, ਮਾਵਾਂ ਪੁੱਤਰ ਜੇ ਪਿਆਰੇ ਦੇਵਾਂ ਲੋਰੀਆਂ। ਅਗਲਾ ਲੋਕ ਕਾਵਿ ਹੈ ਢੋਲੇ। ਇਹ ਪੱਛਮੀ ਪੰਜਾਬ ਦਾ ਬਹੁਤ ਹਰਮਨ ਪਿਆਰਾ ਲੋਕ ਗੀਤ ਹੈ। ਪੰਜਾਬ ਦੇ ਕਿਸੇ ਮੇਲੇ ਵਿੱਚ ਜਿੱਥੇ ਕਬੱਡੀ ਖੇਡਣ ਵਾਲੇ, ਝੂਮਰ ਪਾਉਣ ਵਾਲੇ ਆਪਣੇ ਪਿੜ ਬੰਨ੍ਹਦੇ ਹਨ, ਉੱਥੇ ਢੋਲੇ ਗਾਉਣ ਵਾਲਿਆਂ ਦੀਆਂ ਟੋਲੀਆਂ ਵੀ ਜ਼ਰੂਰ ਹੁੰਦੀਆਂ ਹਨ। ਢੋਲਾ ਗਾਉਣ ਵੇਲੇ ਗਾਇਕ ਆਪਣਾ ਸੱਜਾ ਹੱਥ ਕੰਨ ਤੇ ਰੱਖ ਕੇ ਗਾਉਂਦਾ ਹੈ। ਬਾਹਰ ਦੇ ਇਲਾਕੇ ਵਿੱਚ ਊਂਠ ਤੇ ਸਵਾਰ ਲੋਕ ਕਈ-ਕਈ ਮੀਲ ਤੱਕ ਢੋਲੇ ਗਾਉਂਦੇ ਜਾਂਦੇ ਹਨ। ਢੋਲਾ ਪੂਰਨ ਮੌਜ ਮਸਤੀ ਦਾ ਗੀਤ ਹੈ, ਜਿਵੇਂ ਕਿ ਕੰਨਾਂ ਨੂੰ ਸੋਹਣੇ ਬੁੰਦੇ, ਸਿਰ ਤੇ ਛੱਤੇ ਸਹਿ ਮਣਾਂ ਦੇ, ਉੱਥੇ ਦੇਵੀਂ ਬਾਵਲਾ ਜਿੱਥੇ ਟਾਹਲ ਬਣਾਂ ਦੇ। ਅਗਲਾ ਲੋਕ ਕਾਵਿ ਰੂਪ ਹੈ ਮਾਹੀਆ। ਮਾਹੀਏ ਦੇ ਨਾਲ ਬਾਲੋ ਦਾ ਨਾਂ ਸ਼ੁਰੂ ਤੋਂ ਹੀ ਜੁੜਿਆ ਵੇਖਦੇ ਆਏ ਹਾਂ। ਇਹ ਔਰਤਾਂ ਦਾ ਗੀਤ ਹੈ ਜੋ ਆਪਣੇ ਮਾਹੀ ਦੇ ਵਿਛੋੜੇ ਵਿੱਚ ਉਚਾਰਿਆ ਜਾਂਦਾ ਹੈ। ਗੀਤਾਂ ਦੀ ਇਹ ਪ੍ਰਸ਼ਨੋੱਤਰੀ ਹੁੰਦੀ ਹੈ, ਅਰਥਾਤ ਇੱਕ ਵਾਰ ਮਾਹੀਆ ਬੋਲਦਾ ਹੈ ਤੇ ਦੂਜੀ ਵਾਰ ਬਾਲੋ। ਇਸ ਵਿੱਚ ਮਰਦ ਇਸਤਰੀ ਨੂੰ ਬਾਲੋ ਕਹਿ ਕੇ ਸੰਬੋਧਨ ਕਰਦਾ ਹੈ ਤੇ ਇਸਤਰੀ ਮਰਦ ਨੂੰ ਮਾਹੀਏ ਦੇ ਨਾਂ ਨਾਲ ਸੰਬੋਧਿਤ ਕਰਦੀ ਹੈ। ਮਾਹੀਆ, ਟੱਪੇ, ਜਿੰਦੂਆ ਅਤੇ ਜੁਗਨੀ ਤੇ ਛੱਲਾ ਆਪਸ ਵਿੱਚ ਮਿਲਦੇ ਜੁਲਦੇ ਕਾਵਿ ਰੂਪ ਹਨ। ਕਹਿੰਦੇ ਡੱਬੀ ਭਰੀ ਹੋਈ ਲੁੱਕਦੀ ਏ, ਸੋਹਣੇ ਮਾਹੀ ਬਾਝੋਂ ਰਾਤ ਗਮਾਂ ਵਿੱਚ ਮੁੱਕਦੀ ਏ।
ਅੱਗੇ ਆ ਜਾਂਦੇ ਨੇ ਟੱਪੇ। ਟੱਪਾ ਉਹ ਇਕਹਿਰੀ ਤੁਕ ਵਾਲਾ ਲੋਕ ਗੀਤ ਹੁੰਦਾ ਜਿਸ ਨੂੰ ਢੋਲਕੀ ਨਾਲ ਸੁਰ ਕਰਕੇ ਗਿੱਧੇ ਵਿੱਚ ਗਾਇਆ ਜਾ ਸਕਦਾ ਹੈ। ਇਸ ਨੂੰ ਟੱਪਾ ਇਸ ਕਰਕੇ ਕਿਹਾ ਜਾਂਦਾ ਹੈ ਕਿਉਂਕਿ ਇਸ ਦੇ ਗਾਉਣ ਨਾਲ ਨੱਚਿਆ ਜਾਂ ਟੱਪਿਆ ਜਾ ਸਕਦਾ ਹੈ। ਟੱਪੇ ਗੀਤਨੁਮਾ ਟੋਟਕੇ ਜਿਹੇ ਹੁੰਦੇ ਹਨ। ਅੱਗੇ ਆਪਾਂ ਗੱਲ ਕਰਦੇ ਹਾਂ ਪੱਤਲ ਦੀ। ਜੰਝ ਬੰਨ੍ਹਣ ਦਾ ਰਿਵਾਜ ਕਹਿੰਦੇ ਮਲਵਈ ਪੰਜਾਬੀ ਸਮਾਜ ਵਿੱਚ ਆਮ ਹੀ ਰਿਹਾ ਹੈ। ਪੱਤਲ ਇੱਕ ਤਰ੍ਹਾਂ ਦਾ ਕਾਵਿ ਮੁਕਾਬਲਾ ਹੁੰਦਾ ਸੀ। ਧੀ ਵਾਲੇ ਧਿਰ ਦੀ ਕੋਈ ਵੀ ਚਤਰ ਚਲਾਕ ਔਰਤ ਜੰਝ ਨੂੰ ਬੰਨ੍ਹ ਦਿੰਦੀ ਸੀ। ਫੇਰ ਕੋਈ ਵੀ ਵਿਅਕਤੀ ਜੰਝ ਛੁਡਾਉਣ ਤੋਂ ਬਿਨਾਂ ਰੋਟੀ ਨਹੀਂ ਸੀ ਖਾ ਸਕਦਾ। ਜੰਝ ਨਾ ਛੁਡਾ ਸਕਣੀ ਬਹੁਤ ਵੱਡੀ ਨਮੋਸ਼ੀ ਵਾਲੀ ਗੱਲ ਹੁੰਦੀ ਸੀ। ਅੱਗੇ ਆ ਜਾਂਦਾ ਛੰਦ ਪਰਾਗਾ। ਛੰਦ ਪਰਾਗਾ ਲਾੜੇ ਦੀ ਬੁੱਧੀ ਦੀ ਪ੍ਰੀਖਿਆ ਲਈ ਪ੍ਰਯੋਗ ਹੋਣ ਵਾਲਾ ਕਾਵਿ ਰੂਪ ਹੈ। ਉਸ ਦੀ ਲਿਆਕਤ ਤੇ ਚਤੁਰਾਈ ਇਸੇ ਤੋਂ ਪਰਖੀ ਜਾਂਦੀ ਰਹੀ ਹੈ। ਇਸ ਦੀਆਂ ਦੋ ਤੁਕਾਂ ਹੁੰਦੀਆਂ ਹਨ। ਛੰਦ ਪਰਾਗੇ ਆਈਏ ਜਾਈਏ, ਛੰਦ ਪਰਾਗੇ ਫਲੀ, ਸਹੁਰਾ ਫੁੱਲ ਗੁਲਾਬ ਦਾ, ਸੱਸ ਚੰਬੇ ਦੀ ਕਲੀ। ਅਗਲੇ ਆਪਾਂ ਕਾਵਿ ਰੂਪ ਦੀ ਗੱਲ ਕਰਦੇ ਹਾਂ ਜੋ ਹੈ ਹੇਅਰਾ। ਹੇਅਰਾ ਨਿਰੋਲ ਮਲਵਈ ਕਾਵਿ ਰੂਪ ਹੈ। ਹੇਅਰਾ ਵਿਆਹ ਨਾਲ ਸੰਬੰਧਿਤ ਵੱਖ-ਵੱਖ ਮੌਕਿਆਂ ਤੇ ਔਰਤਾਂ ਵੱਲੋਂ ਉਚਾਰਿਆ ਜਾਣ ਵਾਲਾ ਗੀਤ ਰੂਪ ਹੈ। ਇਸ ਨੂੰ ਦੋਹਾ ਵੀ ਕਿਹਾ ਜਾਂਦਾ ਹੈ। ਜਿਨ੍ਹਾਂ ਹੇਅਰਿਆਂ ਵਿੱਚ ਭੈਣ ਵੱਲੋਂ ਵੀਰ ਨੂੰ ਜਾਂ ਭੈਣ ਨੂੰ ਸੰਬੋਧਨ ਕੀਤਾ ਜਾਂਦਾ ਹੈ, ਉਹਨਾਂ ਹੇਅਰਿਆਂ ਵਿੱਚ ਅੰਤਾਂ ਦਾ ਮੋਹ ਪਿਆਰ ਨਜ਼ਰ ਆਉਂਦਾ ਹੈ। ਜਿਨ੍ਹਾਂ ਹੇਅਰਿਆਂ ਵਿੱਚ ਕੋਈ ਔਰਤ ਕਿਸੇ ਦੂਜੀ ਔਰਤ ਨੂੰ ਸੰਬੋਧਿਤ ਕਰਦੀ ਹੋਵੇ ਜਿਸ ਨਾਲ ਉਸ ਦਾ ਖੂਨ ਦਾ ਰਿਸ਼ਤਾ ਨਾ ਹੋਵੇ, ਤਾਂ ਉਹਨਾਂ ਹੇਅਰਿਆਂ ਵਿੱਚ ਕਿਤੇ ਪਿਆਰ, ਕਿਤੇ ਸਤਿਕਾਰ, ਕਿਤੇ ਪ੍ਰਸ਼ੰਸਾ ਦੇ ਭਾਵ ਨਜ਼ਰ ਆਉਂਦੇ ਨੇ। ਸੋ ਹੇਅਰਾ ਵਿਆਹ ਦੇ ਮੌਕੇ ਨੂੰ ਹੋਰ ਖੁਸ਼ੀ ਭਰਪੂਰ ਬਣਾ ਦਿੰਦਾ ਹੈ। ਅੱਗੇ ਆ ਜਾਂਦੀਆਂ ਨੇ ਸਿੱਠਣੀਆਂ। ਗਾਲੀ ਗਲੋਚ ਤੇ ਮਖੌਲ ਦੇ ਗੀਤਾਂ ਨੂੰ ਸਿੱਠਣੀਆਂ ਆਖਦੇ ਹਨ। ਸਿੱਠ ਦਾ ਅਰਥ ਹੁੰਦਾ ਹੈ ਮਸ਼ਕਰੀ ਜਾਂ ਮਖੌਲ ਕਰਨਾ। ਜਿਹੜਾ ਕਾਵਿ ਰੂਪ ਦੂਜੀ ਧਿਰ ਨੂੰ ਠਿੱਠ ਕਰਨ ਲਈ ਪ੍ਰਯੋਗ ਕੀਤਾ ਜਾਂਦਾ ਹੈ, ਉਸ ਨੂੰ ਸਿੱਠਣੀ ਆਖਦੇ ਹਨ। ਇਸ ਦੇ ਵਿੱਚ ਤਾਨੇ ਮਿਹਣੇ ਤੇ ਭੰਡੀ ਆਦਿ ਮੁੱਖ ਪ੍ਰਯੋਗ ਕੀਤੇ ਜਾਂਦੇ ਨੇ। ਸਿੱਠਣੀਆਂ ਨਾਨਕਿਆਂ ਦਾਦਕਿਆਂ ਵਿੱਚ ਵੀ ਚੱਲਦੀਆਂ ਨੇ ਤੇ ਜੰਝ ਆਏ ਲੋਕਾਂ ਜਾਂ ਜਵਾਈ ਭਾਈ ਵਿੱਚ ਵੀ ਪ੍ਰਯੋਗ ਕੀਤੀਆਂ ਜਾਂਦੀਆਂ ਨੇ। ਉਦਾਹਰਨ ਦੇਖਦੇ ਹਾਂ ਇੱਕ, ਸਾਡੇ ਤਾਂ ਵਿਹੜੇ ਮੁੱਢ ਮਕਈ ਦਾ, ਦਾਣੇ ਤਾਂ ਮੰਗਦਾ ਉੱਦਲ ਗਈ ਦਾ। ਖੁਸ਼ੀਆਂ ਦੇ ਗੀਤਾਂ ਤੋਂ ਬਾਅਦ ਆ ਜਾਂਦੇ ਨੇ ਸੋਗ ਦੇ ਗੀਤ। ਅਲਾਹੁਣੀਆਂ। ਅਲਾਹੁਣੀਆਂ ਮਰੇ ਹੋਏ ਵਿਅਕਤੀਆਂ ਦੇ ਸੋਗ ਤੇ ਉਸਤਤ ਵਿੱਚ ਗਾਏ ਜਾਣ ਵਾਲੇ ਲੋਕ ਗੀਤਾਂ ਦੀ ਵੰਨਗੀ ਹੁੰਦੀ ਹੈ। ਇਹ ਇਸਤਰੀਆਂ ਦਾ ਸਮੂਹਿਕ ਰੂਪ ਵਿੱਚ ਗਾਇਆ ਜਾਣ ਵਾਲਾ ਲੋਕ ਗੀਤ ਹੈ। ਇਹ ਮਰੇ ਵਿਅਕਤੀ ਦੇ ਸਿਆਪੇ ਵੇਲੇ ਵੈਣ ਜਾਂ ਕੀਰਨੇ ਦੇ ਰੂਪ ਵਿੱਚ ਵਿਰਲਾਪ ਵਿੱਚ ਗਾਏ ਜਾਂਦੇ ਨੇ। ਇਹਨਾਂ ਦੇ ਗਾਇਨ ਦੇ ਨਾਲ ਸਦੀਵੀ ਵਿਛੋੜਾ ਦੇ ਚੁੱਕੇ ਵਿਅਕਤੀ ਦੇ ਦੁੱਖ ਵਿੱਚ ਰੋਣਾ ਧੋਣਾ ਵੀ ਸ਼ਾਮਿਲ ਹੁੰਦਾ ਹੈ।
ਜਿਵੇਂ ਹਾਏ ਹਾਏ ਧੀ ਕਿਸੇ ਦੀ ਨਾ ਮਰੇ, ਹਾਏ ਇਹ ਜੰਮਦੀ ਨਾ ਮਰੇ, ਇਹ ਵਸਦੀ ਨਾ ਮਰੇ। ਅੱਗੇ ਆ ਜਾਂਦੇ ਨੇ ਕੀਰਨੇ। ਕੀਰਨੇ ਵੀ ਅਲਾਹੁਣੀ ਦੀ ਹੀ ਇੱਕ ਕਿਸਮ ਹੁੰਦੇ ਨੇ। ਅਲਾਹੁਣੀ ਵਿਛੜ ਚੁੱਕੇ ਦੇ ਕਾਰ ਵਿਹਾਰ ਦੀ ਉਸਤਤ ਕਰਦਾ ਕਾਵਿ ਰੂਪ ਹੈ ਤੇ ਕੀਰਨੇ ਕਿਸੇ ਦੇ ਵਿਛੜ ਜਾਣ ਤੇ ਸ਼ਿਕਾਇਤ ਦੇ ਲਹਿਜੇ ਵਿੱਚ ਗਾਏ ਜਾਂਦੇ ਨੇ। ਅਲਾਹੁਣੀ ਸਮੂਹਿਕ ਗਾਨ ਹੈ ਤੇ ਕੀਰਨਾ ਵਿਅਕਤੀਗਤ ਰਚਨਾ ਹੁੰਦੀ ਹੈ, ਭਾਵ ਕੀਰਨਾ ਇੱਕ ਇਨਸਾਨ ਪਾਉਂਦਾ ਹੈ। ਅੱਗੇ ਆ ਜਾਂਦੇ ਨੇ ਸੱਦ। ਸੱਦ ਵੀ ਮੌਤ ਨਾਲ ਸੰਬੰਧਿਤ ਕਾਵਿ ਰੂਪ ਹੈ। ਸੱਦ ਦਾ ਅਰਥ ਹੈ ਸੱਦਣਾ ਜਾਂ ਬੁਲਾਉਣਾ। ਇਸ ਦੀ ਸ਼ੈਲੀ ਲੋਕ ਸੰਗੀਤ ਵਾਲੀ ਹੁੰਦੀ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਵੀ ਮਲਾਰ ਰਾਗ ਦੇ ਅੰਤਰਗਤ ਸੱਦ ਕਾਵਿ ਰੂਪ ਦਾ ਨਮੂਨਾ ਮਿਲਦਾ ਹੈ। ਅੱਗੇ ਆ ਜਾਂਦੀਆਂ ਨੇ ਬੋਲੀਆਂ। ਬੋਲੀ ਵੀ ਲੋਕ ਕਾਵਿ ਦਾ ਲੋਕਪ੍ਰਿਯ ਰੂਪ ਹੈ। ਬਹੁਤ ਸਾਰੇ ਵਿਦਵਾਨ ਬੋਲੀ ਨੂੰ ਵੀ ਲੋਕ ਗੀਤ ਦੇ ਅੰਤਰਗਤ ਵਿਚਾਰ ਲੈਂਦੇ ਹਨ, ਪਰ ਬੋਲੀ ਅਤੇ ਗੀਤ ਦਾ ਬੁਨਿਆਦੀ ਅੰਤਰ ਇਹ ਹੈ ਕਿ ਗੀਤ ਗਾਇਆ ਜਾਂਦਾ ਹੈ ਤੇ ਬੋਲੀ ਪਾਈ ਜਾਂਦੀ ਹੈ। ਭਾਵੇਂ ਨਵੇਂ ਕਲਾਕਾਰ ਬੋਲੀ ਨੂੰ ਵੀ ਗਾਇਕੀ ਦਾ ਹਿੱਸਾ ਬਣਾ ਰਹੇ ਹਨ, ਪਰ ਨਾਚ ਅਤੇ ਨਾਚ ਦੇ ਤਾਲ ਤੋਂ ਬਿਨਾਂ ਬੋਲੀ ਦਾ ਮਹੱਤਵ ਨਹੀਂ ਹੈ। ਬੋਲੀ ਤਿੰਨ ਕਿਸਮਾਂ ਵਿੱਚ ਪ੍ਰਾਪਤ ਹੁੰਦੀ ਹੈ: ਲੰਮੀ ਬੋਲੀ, ਨਿੱਕੀ ਬੋਲੀ ਤੇ ਦੋ ਤੁਕੀ ਬੋਲੀ। ਦੇਖਦੇ ਹਾਂ ਬੋਲੀ ਦੀ ਇੱਕ ਉਦਾਹਰਣ। ਮੇਰੀ ਸੱਸ ਬੜੀ ਕੁਪੱਤੀ, ਪੈਰੀਂ ਪਾਉਣ ਨਾ ਦੇਵੇ ਜੁੱਤੀ, ਮੈਂ ਵੀ ਜੁੱਤੀ ਪਾਉਣੀ ਆ, ਮੁੰਡਿਆ ਰਾਜੀ ਰਹਿ ਜਾਂ ਗੁੱਸੇ ਤੇਰੀ ਮਾਂ ਖੜਕਾਉਣੀ ਆ। ਅਗਲਾ ਲੋਕ ਕਾਵਿ ਰੂਪ ਹੈ ਆਰਤੀ। ਇਹ ਧਾਰਮਿਕ ਉਪਾਸਨਾ ਨਾਲ ਜੁੜਿਆ ਹੋਇਆ ਗੀਤ ਹੈ। ਇਹ ਈਸ਼ਵਰ ਜਾਂ ਇਸ਼ਟ ਦੀ ਆਰਾਧਨਾ ਦੇ ਲਈ ਸਵੇਰੇ ਤੇ ਸ਼ਾਮ ਨੂੰ ਕੀਤੀ ਜਾਂਦੀ ਹੈ। ਇਹ ਥਾਲੀ ਵਿੱਚ ਜੋਤਾਂ ਲਾ ਕੇ, ਖੜਤਾਲਾਂ ਘੰਟੀਆਂ ਵਜਾ ਕੇ ਗਾਇਆ ਜਾਣ ਵਾਲਾ ਕਾਵਿ ਰੂਪ ਹੈ। ਇਸ ਤੋਂ ਬਾਅਦ ਆ ਜਾਂਦੀਆਂ ਨੇ ਭੇਟਾਂ। ਦੁਰਗਾ ਮਾਂ ਸ਼ੇਰਾਂ ਵਾਲੀ ਦੀ ਉਸਤਤ ਲਈ ਗਾਇਆ ਜਾਣ ਵਾਲਾ ਕਾਵਿ ਰੂਪ ਹੁੰਦਾ ਹੈ ਭੇਟਾਂ। ਇਸ ਵਿੱਚ ਸ਼ੇਰਾਂ ਵਾਲੀ ਦੀ ਮਹਿਮਾ ਤੇ ਅਪਾਰ ਸ਼ਕਤੀ ਅਤੇ ਮਮਤਾ ਦਾ ਜ਼ਿਕਰ ਹੁੰਦਾ ਹੈ। ਇਸ ਤੋਂ ਇਲਾਵਾ ਅਗਲਾ ਕਾਵਿ ਰੂਪ ਹੈ ਮੰਗਲਾਚਰਨ। ਕਿਸੇ ਵੀ ਕਾਰਜ, ਵਿਸ਼ੇਸ਼ ਕਰਕੇ ਪੁਰਾਤਨ ਸਮੇਂ ਕਵੀਸ਼ਰ ਜਾਂ ਕਵੀ ਲੋਕ ਆਪਣੀ ਰਚਨਾ ਦੇ ਸ਼ੁਰੂ ਵਿੱਚ ਰਚਨਾ ਦੀ ਸਫਲਤਾ ਲਈ ਜੋ ਈਸ਼ਵਰ ਦੀ ਆਰਾਧਨਾ ਕਰਦੇ ਸਨ, ਉਹ ਮੰਗਲਾਚਰਨ ਹੁੰਦਾ ਸੀ। ਵਾਰਿਸ ਦੀ ਹੀਰ ਵਿੱਚ ਵੀ ਇਸ ਦਾ ਨਮੂਨਾ ਮਿਲਦਾ ਹੈ। ਅਰਬੀ ਫਾਰਸੀ ਵਿੱਚ ਇਸੇ ਨੂੰ ਹਮਦ ਆਖਿਆ ਜਾਂਦਾ ਹੈ। ਅੱਗੇ ਆ ਜਾਂਦੀ ਹੈ ਲੋਕਵਾਰ। ਵਾਰ ਬੀਰ ਰਸੀ ਰੰਗਤ ਵਾਲਾ ਅਜਿਹਾ ਕਾਵਿ ਰੂਪ ਹੁੰਦਾ ਹੈ ਜਿਸ ਵਿੱਚ ਲੜਾਈ ਯੁੱਧ ਦਾ ਵਰਣਨ ਹੁੰਦਾ ਹੈ।
ਦੋਹਾਂ ਧਿਰਾਂ ਦੇ ਬਹਾਦਰਾਂ ਦੀ ਸੂਰਮਗਤੀ ਦਾ ਜਸ ਗਾਇਨ ਹੁੰਦਾ ਹੈ, ਭਾਵ ਵਡਿਆਈ ਕੀਤੀ ਜਾਂਦੀ ਹੈ। ਇਹ ਪੌੜੀਆਂ ਵਿੱਚ ਰਚੀ ਜਾਂਦੀ ਹੈ। ਇਸ ਵਿੱਚ ਸਿਰਖੰਡੀ ਜਾਂ ਨਿਸ਼ਾਨੀ ਛੰਦ ਪ੍ਰਯੋਗ ਹੁੰਦਾ ਹੈ। ਗੁਰੂ ਨਾਨਕ ਦੇਵ ਜੀ ਤੋਂ ਪਹਿਲਾਂ ਟੁੰਡੇ ਅਸਰਾਜੇ ਦੀ ਵਾਰ, ਹਸਨੇ ਮਹਿਮੇ ਦੀ ਵਾਰ, ਮੂਸੇ ਦੀ ਵਾਰ ਇਸੇ ਕਿਸਮ ਦੇ ਨਮੂਨੇ ਹਨ। ਇਹਨਾਂ ਵਾਰਾਂ ਵਿੱਚ ਲੋਕ ਰੰਗ ਦੀ ਪੇਸ਼ਕਾਰੀ ਬੜੀ ਖੂਬਸੂਰਤੀ ਢੰਗ ਨਾਲ ਕੀਤੀ ਗਈ ਹੈ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਵੀ ਚੰਡੀ ਦੀ ਵਾਰ ਦੀ ਰਚਨਾ ਕੀਤੀ ਹੈ।